ਮੈਂ ਤੀਜੇ ਦਿਨ ਮੇਰੇ ਪਾਪਾ ਨੇ ਜਦੋਂ ਇਹਨਾਂ ਤੋਂ ਮੇਰੀ ਦਾਦੀ ਤੋਂ ਪੁੱਛਿਆ ਵੀ ਮੈਨੂੰ ਮੇਰੇ ਪੈਲੀ ਮੇਰਾ ਹੱਕ ਦਿਓ, ਮੇਰੀ ਦਾਦੀ ਕਹਿੰਦੀ ਵੀ ਮੇਰੇ ਵਿਆਹ ਵਾਸਤੇ ਰੱਖਿਆ। ਮੇਰੇ ਪਾਪਾ ਕਹਿੰਦੇ ਕੋਈ ਗੱਲ ਨਹੀਂ, ਉਹ ਮੈਂ ਕਰੂੰਗਾ, ਮੈਂ ਖੁਦ ਕਰੂੰਗਾ। ਲੇਕਿਨ ਮੇਰੀ ਦਾਦੀ ਨੇ ਕਹਿਤਾ ਮੇਰਾ ਚਿੱਟਾ ਜਵਾਬ ਆ, ਤੂੰ ਮੇਰੇ ਘਰ ਦੀ ਦਹਿਲੀਜ਼ ਤੋਂ ਬਾਹਰ ਹੋ ਜਾ।
ਨਹੀਂ, ਹਾਂਜੀ, DNA test ਕਰਾ ਦਿਓ।
ਨਹੀਂ, DNA test ਤਾਂ ਕਰਾਈਏ ਨਾ, ਜਦੋਂ ਜੀਂਦਾ ਜੀ ਸੀ ਉਦੋਂ ਤੇ ਤੁਸੀਂ ਕਹਿੰਦੇ ਸੀ ਉਹਦਾ ਵਾ, ਹੁਣ ਉਹ ਮਰ ਗਿਆ, ਹੁਣ ਮਰੇ ਤੋਂ ਬਾਅਦ ਇੱਕ ਚਾਚਾ ਹੋ ਕੇ ਇਹ ਗੱਲ ਕਹਿ ਰਿਹਾ, ਕੱਲ ਨੂੰ ਤੂੰ ਵੀ ਧੀ ਵਿਆਹਣੀ ਆ।
ਇੱਕ ਮਿੰਟ ਜੀ, ਇਹ ਤੁਸੀਂ ਨਾ ਇਹਨਾਂ ਨੂੰ ਕਿਸੇ ਗੁਰਦੁਆਰੇ ਜਾ ਕੇ ਪੁੱਛ ਲਓ, ਤੁਹਾਡੀ ਬੱਚੀ ਹੈ?
ਹਾਂ।
ਗੁਰਦੁਆਰੇ ਹੀ ਖੜੇ ਆ ਜੀ। ਹਾਂ, ਦੱਸੋ ਵੀ ਤੁਹਾਡੀ ਬੱਚੀ ਹੈ ਇਹ?
ਹਾਂ, ਮੇਰੀ ਬੱਚੀ।
ਨੇਮ ਕਰਦੇ ਹੋ? ਇੱਕ ਮਿੰਟ, ਇੱਕ ਮਿੰਟ ਹੀ ਰੱਖਿਓ ਤੁਸੀਂ।
ਅਸੀਂ ਗੁਰਦੁਆਰੇ ਖੜੇ ਆ।
ਇਹਨਾਂ ਦੇ ਲਈ ਨੇਮ ਕਰਦੇ ਹੋ ਭਾਈ ਤੁਸੀਂ?
ਹਾਂਜੀ, ਮੇਰੀ ਬੱਚੀ ਹੈ, ਮੇਰੀ ਬੱਚੀ।
ਨਾ, ਤੁਹਾਡੇ ਪਤੀ ਦੀ ਹੈ?
ਹਾਂ, ਮੇਰੇ ਪਤੀ ਦੀ ਹੈ।
ਨੇਮ ਕਰਦੇ ਹੋ?
ਹਾਂਜੀ, ਰਹਿ ਕੇ ਆਈ ਆ, ਉਦੋਂ ਕਿਉਂ ਨਹੀਂ ਕਿਹਾ ਵੀ ਇਹ ਸਾਡੀ ਬੱਚੀ ਨਹੀਂ, ਅਸੀਂ ਨਹੀਂ ਵੜਨ ਇਹ ਰਹਿ ਕੇ ਆਈ ਜਦੋਂ ਇਹਦੇ ਪਾਪਾ ਨੇ ਕੁਝ ਖਾਧਾ ਸੀ, ਉਹ ਤੋਂ ਪਹਿਲਾਂ 3 ਦਿਨ।
3 ਦਿਨ ਪਹਿਲਾਂ ਕਦੋਂ ਰਹਿ ਕੇ ਆਈ ਹੈ?
ਇਹ ਪੁੱਛ ਲਓ, ਕੁੜੀ ਮੂੰਹ ਤੇ ਆ।
ਮੈਨੂੰ ਮੇਰੀ ਪੈਲੀ ਮੇਰਾ ਹੱਕ ਦਿਓ।
ਚਾਚੇ ਨੂੰ ਕਹਿ ਕੇ ਆਈ ਵੀ ਮੈਂ ਕੁਝ ਖਾ ਕੇ ਮਰ ਜਾਣਾ। ਇਸ ਚਾਚੇ ਨੇ ਜਮਾ ਨਹੀਂ ਉਸ ਬੰਦੇ ਨੂੰ ਰੋਕਿਆ, ਜਮਾ ਹੀ ਬਿਲਕੁਲ ਵੀ ਨਹੀਂ ਰੋਕਿਆ।
ਪਿੰਡ ਆ ਜਿਓ, ਪਿੰਡ ਆ ਕੇ।
ਹੁਣ ਇਹਨਾਂ ਦੇ ਕੋਲ ਪੈਲੀ ਆ ਸਾਡੀ, ਹੁਣ ਇਹ ਠੇਕਾ ਦੇਣ ਤੋਂ ਮੁੱਕਰਦੇ ਹੈਗੇ।
ਜੀ, ਇਹ ਬੇਦਖਲ ਕੀਤੇ ਹੋਏ ਆ, 8-10 ਸਾਲ ਹੋ ਗਏ ਆ ਘਰੋਂ ਨਿਕਲਿਆ ਨੂੰ ਇਹਨਾਂ ਨੂੰ।
ਅੱਛਾ, ਘਰੋਂ ਕੱਢਿਆ ਗਿਆ ਵਾ, ਨਿਕਲੇ ਨਹੀਂ ਆ?
ਨਹੀਂ ਜੀ, ਨਹੀਂ, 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 ਇਹ ਤਾਂ ਘਰੋਂ, ਇਹ 26 ਦਾ ਕੇਸ ਆ, ਵੀਰ ਮੇਰੇ ਤੇ ਸੱਟਾਂ ਮਾਰੀਆਂ ਇਹਨਾਂ ਨੇ।
ਕਿੰਨਾਂ ਨੇ ਮਾਰੀਆਂ? ਇਹਨਾਂ ਨੇ, ਮਾਵਾਂ ਧੀਆਂ ਨੇ?
ਉਹ ਚ ਪੀਓ ਜੀ, ਉਹ ਦੋਨੇ ਜੀ।
ਨਹੀਂ, ਮਾਵਾਂ ਧੀਆਂ ਨੇ ਸੱਟਾਂ ਮਾਰੀਆਂ ਵਾ?
ਸੰਗਲ ਪਾ ਕੇ ਘਰ ਕਿੰਨੇ?
ਨਹੀਂ ਜੀ, ਨਹੀਂ, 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 ਨਹੀਂ।
ਬੇਦਖਲ ਪਿਤਾ ਹੋਇਆ ਹੋਊਗਾ ਜੀ, ਪੋਤੀ ਦਾ ਕੀ ਕਸੂਰ ਹੈ?
ਪੋਤੀ ਆਪਣੀ ਹੋਈ ਨਹੀਂ ਜੀ, ਇਹ ਲਈ ਹੋਈ ਹੈ ਇਹਨਾਂ ਨੇ।
ਬੱਚਾ ਹੈ ਨਹੀਂ, ਤੁਸੀਂ ਮੰਨਦੇ ਵੀ ਉਹਦਾ ਬੱਚਾ ਨਹੀਂ ਹੈਗਾ ਵੀ ਇਹ?
ਨਹੀਂ, ਹਾਂਜੀ, DNA test ਕਰਾ ਦਿਓ।
ਨਹੀਂ, DNA test ਤਾਂ ਕਰਾਈਏ ਨਾ, ਜਦੋਂ ਜੀਂਦਾ ਜੀ ਸੀ ਉਦੋਂ ਤੇ ਤੁਸੀਂ ਕਹਿੰਦੇ ਸੀ ਉਹਦਾ ਵਾ, ਹੁਣ ਉਹ ਮਰ ਗਿਆ, ਹੁਣ ਮਰੇ ਤੋਂ ਬਾਅਦ ਇੱਕ ਚਾਚਾ ਹੋ ਕੇ ਇਹ ਗੱਲ ਕਹਿ ਰਿਹਾ, ਕੱਲ ਨੂੰ ਤੂੰ ਵੀ ਧੀ ਵਿਆਹਣੀ ਆ।
ਇੱਕ ਮਿੰਟ ਜੀ, ਇਹ ਤੁਸੀਂ ਨਾ ਇਹਨਾਂ ਨੂੰ ਕਿਸੇ ਗੁਰਦੁਆਰੇ ਜਾ ਕੇ ਪੁੱਛ ਲਓ, ਤੁਹਾਡੀ ਬੱਚੀ ਹੈ?
ਹਾਂ।
ਗੁਰਦੁਆਰੇ ਹੀ ਖੜੇ ਆ ਜੀ। ਹਾਂ, ਦੱਸੋ ਵੀ ਤੁਹਾਡੀ ਬੱਚੀ ਹੈ ਇਹ?
ਹਾਂ, ਮੇਰੀ ਬੱਚੀ।
ਨੇਮ ਕਰਦੇ ਹੋ? ਇੱਕ ਮਿੰਟ, ਇੱਕ ਮਿੰਟ ਹੀ ਰੱਖਿਓ ਤੁਸੀਂ।
ਅਸੀਂ ਗੁਰਦੁਆਰੇ ਖੜੇ ਆ।
ਇਹਨਾਂ ਦੇ ਲਈ ਨੇਮ ਕਰਦੇ ਹੋ ਭਾਈ ਤੁਸੀਂ?
ਹਾਂਜੀ, ਮੇਰੀ ਬੱਚੀ ਹੈ, ਮੇਰੀ ਬੱਚੀ।
ਨਾ, ਤੁਹਾਡੇ ਪਤੀ ਦੀ ਹੈ?
ਹਾਂ, ਮੇਰੇ ਪਤੀ ਦੀ ਹੈ।
ਨੇਮ ਕਰਦੇ ਹੋ?
ਹਾਂਜੀ। 3 ਦਿਨ ਪਹਿਲਾਂ ਇਹਨਾਂ ਕੋਲ ਰਹਿ ਕੇ ਆਈ ਆ, ਉਦੋਂ ਕਿਉਂ ਨਹੀਂ ਕਿਹਾ ਵੀ ਇਹ ਸਾਡੀ ਬੱਚੀ ਨਹੀਂ, ਅਸੀਂ ਨਹੀਂ ਵੜਨ ਇਹ ਰਹਿ ਕੇ ਆਈ ਜਦੋਂ ਇਹਦੇ ਪਾਪਾ ਨੇ ਕੁਝ ਖਾਧਾ ਸੀ, ਉਹ ਤੋਂ ਪਹਿਲਾਂ 3 ਦਿਨ।
3 ਦਿਨ ਪਹਿਲਾਂ ਕਦੋਂ ਰਹਿ ਕੇ ਆਈ ਹੈ?
ਇਹ ਪੁੱਛ ਲਓ, ਕੁੜੀ ਮੂੰਹ ਤੇ ਆ। ਮੈਂ ਨਹੀਂ ਕੁਝ ਵੀ ਕਹਿਣਾ, ਕੁੜੀ ਕਹੂਗੀ ਅੱਗੋਂ।
ਹਾਂ ਪੁੱਤ।
ਰਹਿ ਕੇ ਆਈ ਹੈ ਤੂੰ ਆਪਣੇ ਦਾਦਾ ਦਾਦੀ ਕੋਲੇ?
3 ਦਿਨ ਮੈਂ ਆਪਣੇ ਦਾਦਾ ਦਾਦੀ ਦੇ ਘਰੇ ਰਹੀ ਸੀ, ਮੇਰਾ ਪਾਪਾ ਵੀ ਮੇਰੇ ਨਾਲ ਸੀ। ਉਦੋਂ ਮੈਂ ਤੀਜੇ ਦਿਨ ਮੇਰੇ ਪਾਪਾ ਨੇ ਜਦੋਂ ਇਹਨਾਂ ਤੋਂ ਮੇਰੀ ਦਾਦੀ ਤੋਂ ਪੁੱਛਿਆ ਵੀ ਮੈਨੂੰ ਮੇਰੇ ਪੈਲੀ ਮੇਰਾ ਹੱਕ ਦਿਓ, ਮੇਰੀ ਦਾਦੀ ਕਹਿੰਦੀ ਵੀ ਮੇਰੇ ਵਿਆਹ ਵਾਸਤੇ ਰੱਖਿਆ। ਮੇਰੇ ਪਾਪਾ ਕਹਿੰਦੇ ਕੋਈ ਗੱਲ ਨਹੀਂ, ਉਹ ਮੈਂ ਕਰੂੰਗਾ, ਮੈਂ ਖੁਦ ਕਰੂੰਗਾ। ਲੇਕਿਨ ਮੇਰੀ ਦਾਦੀ ਨੇ ਕਹਿਤਾ ਮੇਰਾ ਚਿੱਟਾ ਜਵਾਬ ਆ, ਤੂੰ ਮੇਰੇ ਘਰ ਦੀ ਦਹਿਲੀਜ਼ ਤੋਂ ਬਾਹਰ ਹੋ ਜਾ।
ਇਸੇ ਚਾਚੇ ਨੂੰ ਕਹਿ ਕੇ ਆਈ ਵੀ ਮੈਂ ਕੁਝ ਖਾ ਕੇ ਮਰ ਜਾਣਾ। ਇਸ ਚਾਚੇ ਨੇ ਜਮਾ ਨਹੀਂ ਉਸ ਬੰਦੇ ਨੂੰ ਰੋਕਿਆ, ਜਮਾ ਹੀ ਬਿਲਕੁਲ ਵੀ ਨਹੀਂ ਰੋਕਿਆ ਵੀ ਤੂੰ ਕਿਉਂ ਇਹ ਕਦਮ ਚੱਕਣਾ, ਤੂੰ ਸਾਡਾ ਬੱਚਾ ਆ।
ਪਿੰਡ ਆ ਜਿਓ, ਪਿੰਡ ਆ ਕੇ।
ਹੁਣ ਇਹਨਾਂ ਦੇ ਕੋਲ ਪੈਲੀ ਆ ਸਾਡੀ, ਹੁਣ ਇਹ ਠੇਕਾ ਦੇਣ ਤੋਂ ਮੁੱਕਰਦੇ ਹੈਗੇ।
ਜ਼ਮੀਨ ਪਿੱਛੇ ਤੁਸੀਂ ਕਿਉਂ ਇੱਕ ਉਹਨੂੰ ਕੁੜੀ ਨੂੰ ਵੀ ਰਵਾ ਰਹੇ, ਕੁੜੀ ਤੇ ਵੀ ਗਲਤ ਜਿਹੜੇ ਐਲੀਗੇਸ਼ਨ ਲਾ ਰਹੇ ਵੀ ਕੁੜੀ ਉਹਦੀ ਨਹੀਂ ਹੈਗੀ।
ਮੈਂ ਨਾ ਭੈਣ, ਸੌਰੀ। ਮੈਂ ਤਾਂ ਕਹਿੰਦਾ ਤੁਸੀਂ ਨਾ ਸਾਥੋਂ ਬਿਨਾਂ ਪਿੰਡ ਜਾ ਕੇ ਪੁੱਛ ਲਓ, ਜਿੰਨਾਂ ਤੋਂ, ਮੇਰੀ ਗੱਲ ਸੁਣੋ, ਜਿੰਨਾਂ ਤੋਂ ਲਈ ਹੈ ਇਹਨਾਂ ਨੇ, ਉਹਨਾਂ ਘਰੇ ਲੈ ਚੱਲਾਂਗੇ। ਕਿੱਥੋਂ ਆਈ ਹੈ ਇਹ ਪਤਾ ਲੱਗੂ, ਤੁਸੀਂ ਸਾਡੇ ਕੋਲ ਪੁੱਛਣ ਦੀ ਲੋੜ ਨਹੀਂ, ਪਿੰਡ ਤੋਂ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਮਸਲੇ ਲਾ ਲਓ ਵੀ ਦਰਜਨਾਂ ਮਸਲੇ ਤੋਂ ਉੱਪਰ ਮਸਲੇ ਪਹੁੰਚ ਚੁੱਕੇ ਨੇ ਇੱਥੇ ਜੱਸੜਾ ਪਿੰਡ ਦੇ ਵਿੱਚ, ਤੇ ਗੱਲਬਾਤ ਕਰਦੇ ਆ। ਆਪਣਾ ਕੀ ਗੱਲਬਾਤ ਭਾਈ, ਕਿਹੜੇ ਪਿੰਡ ਹੈ?
ਪਿੰਡ ਦਾਇਆ ਕਲਾਂ, ਜ਼ਿਲ੍ਹਾ ਮੋਗਾ।
ਕਿਹੜਾ ਪਿੰਡ ਹੈ?
ਦਾਇਆ ਕਲਾਂ।
ਦਾਇਆ ਕਲਾਂ।
ਹਾਂਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹੇ ਮੋਗੇ ਤੋਂ ਆਏ ਨੇ ਵੀ, ਦੇਖ ਸਕਦੇ ਹੋ ਦਾਇਆ ਕਲਾਂ ਪਿੰਡ ਤੋਂ। ਕੀ ਮਸਲਾ ਹੈ ਆਪਣਾ?
ਮਸਲਾ ਇਹੀ ਹੈ ਜੀ, ਕੀ ਕਹਿੰਦੇ ਹੁੰਦੇ ਨੇ, ਮੇਰੇ ਹਸਬੰਡ ਦੀ ਡੈਥ ਹੋ ਗਈ ਹੈ, ਉਹਨਾਂ ਨੇ ਆਤਮ ਹੱਤਿਆ ਕੀਤੀ ਹੈ, ਮੇਰੀ ਕੁੜੀ ਸਬੂਤ ਆ ਗਈ। ਤੇ ਹੁਣ ਸਾਨੂੰ ਘਰ ਦੇ ਕਹਿੰਦੇ ਵੀ ਅਸੀਂ ਤਾਂ ਉਹਨੂੰ ਬੇਦਖਲ ਕੀਤਾ ਸੀ। ਬੇਦਖਲ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਕਾਗਜ਼ ਤੇ ਅਸੀਂ ਦੋ ਕਨਾਲਾਂ ਆਪਦੀਆਂ ਵੇਚੀਆਂ ਸੀ, ਉਹ ਫਿਰ ਅਸੀਂ ਕਿਵੇਂ ਵੇਚਤੀਆਂ? ਹੁਣ ਸਾਨੂੰ ਉਹ ਦੇਣ ਤੋਂ ਮੁੱਕਰਦੇ ਆ ਪੈਲੀ, ਕਹਿੰਦੇ ਵੀ ਅਸੀਂ ਦੇਣਾ ਨਹੀਂ। ਸਾਡੇ ਜਿਹੜੇ ਚਾਚੇ ਆ ਉਹ ਉਹਨਾਂ ਦਾ ਮੇਰੇ ਸਹੁਰੇ ਨੂੰ ਚੁੱਕਣਾ ਦਿੰਦੇ ਆ ਤੇ ਮੇਰੀ ਸੱਸ ਨੂੰ ਚੁੱਕਣਾ ਉਹੀ ਦਿੰਦੇ ਨੇਗੇ। ਵੀ ਕੋਈ ਵੀ ਸਾਡੇ ਪਤਾ ਨਹੀਂ ਕਿੰਨੀਆਂ ਕੁ ਪੰਚਾਇਤਾਂ ਹੋ ਗਈਆਂ, ਸਾਡੇ ਕਿਸੇ ਦੇ ਹੱਕ 'ਚ ਫੈਸਲਾ ਨਹੀਂ ਕੀਤਾ।
ਆਹ ਬੱਚੀ ਕਿਹਦੀ ਹੈ?
ਜਦੋਂ ਵੀ ਅਸੀਂ ਹਾਂਜੀ।
ਇਹ ਬੱਚੀ?
ਇਹ ਮੇਰੀ ਕੁੜੀ ਆ।
ਕੈ ਬੱਚੇ ਨੇ ਆਪਣੇ?
ਮੇਰੀ ਇੱਕ ਹੀ ਕੁੜੀ ਹੈ ਜੀ।
ਨਾ ਇਹਨੂੰ ਵੀ ਨਹੀਂ ਅਪਣਾਇਆ ਇਹਦੇ ਦਾਦੇ ਨੇ?
ਨਹੀਂ, ਅਸੀਂ ਰਹੇ ਬਾਹਰ।
ਦੇਖੋ ਵੀ, ਲਿਆ ਦਿਖਾ ਕੁੜੀ ਨੂੰ, ਦੇਖੋ।
ਹਾਂਜੀ।
ਆ ਦੇਖੋ, ਕਿੰਨਵੀਂ ਚ ਪੜ੍ਹਦੀ ਹੈ ਬੱਚੀ?
ਇਹ ਛੇਵੀਂ ਚ ਹੈਗੀ।
ਦੇਖ ਸਕਦੇ ਹੋ ਵੀ ਰੱਬ ਦਾ ਰੂਪ ਜਮੀ ਜੇ ਕਹਿੰਦੀ ਆ, ਦੇਖ ਸਕਦੇ ਹੋ ਵੀ ਬੱਚੀ ਨੂੰ ਵੀ ਦਾਦੇ ਨੇ ਜਮੀ ਨਹੀਂ ਅਪਣਾਇਆ।
ਨਹੀਂ।
ਅੱਛਾ, ਕੀ ਕਹਿੰਦਾ?
ਕਹਿੰਦੇ ਦੇਣਾ ਹੀ ਨਹੀਂ ਬਸ, ਵੀ ਮੁੱਕਰਦੇ ਆ ਜਿਹੜੇ ਮੁੱਕਰਦੇ। ਇਸ ਕਰਕੇ ਉਹਨਾਂ ਦੇ ਦੋ ਪੋਤੇ ਹੈਗੇ, ਉਹ ਕਹਿੰਦੇ ਵੀ ਸਾਡੇ ਤਾਂ ਸਿਰਫ ਇਹੀ ਦੋ ਪੋਤੇ ਨੇ, ਇਹ ਨਹੀਂ ਤਰ੍ਹਾਂ ਤਰ੍ਹਾਂ ਦੇ ਐਂ
ਪੋਤੇ ਕਿਹਦੇ ਕੁੱਖੋਂ ਹੋਏ ਆ ਤੁਹਾਡੇ ਨੇ ਕਿ ਕਿਹਦੇ?
ਨਹੀਂ ਨਹੀਂ, ਉਹ ਤਾਂ ਦੂਸਰੇ ਵੱਡੇ ਭਰਾ ਨੂੰ ਸਾਰਾ ਕੁਝ ਦਿੱਤਾ, ਸਾਨੂੰ ਦਿੱਤਾ ਸੀ ਸਿਰਫ ਮੱਝਾਂ ਦੇ ਵਿੱਚ ਕਮਰੇ ਦਿੱਤੇ ਹੋਏ ਸੀ ਦੋ, ਉਹ ਅਸੀਂ ਆਪਦੀ ਮਰਜ਼ੀ ਨਾਲ ਉੱਥੋਂ ਛੱਡਤੇ ਸੀਗੇ। ਉਹ ਵੀ ਤਾਂ ਕਰਕੇ ਤਾਏ ਚਾਚੇ ਨੇ ਆ ਕੇ ਸਾਡਾ ਘਰ ਢਵਾਤਾ ਸੰਗਲਾਂ ਨਾਲ, ਟਰੈਕਟਰਾਂ ਦੇ ਨਾਲ, ਬਹੁਤ ਬੁਰਾ ਹਸ਼ਰ ਕੀਤਾ ਸਾਡਾ। ਇਸ ਕਰਕੇ ਅਸੀਂ ਦੁਖੀ ਹੋ ਕੇ ਲੁਧਿਆਣੇ ਰਹਿਣ ਲੱਗ ਗਏ ਵੀ ਚਲੋ ਆਪਣਾ ਰੁਜ਼ਗਾਰ ਕਰਾਂਗੇ, ਉੱਥੇ ਖਾਵਾਂਗੇ।
ਤੁਸੀਂ ਜਗ੍ਹਾ ਜਿਹੜੀ ਜਗ੍ਹਾ ਕਿਉਂ ਛੱਡ ਕੇ?
ਜਗ੍ਹਾ ਹੈ ਨਹੀਂ ਸੀਗੀ, ਕੀ ਕਹਿੰਦੇ ਹੁੰਦੇ ਨੇ ਕਿ ਵੀ ਐਂ ਡਿਪਰੈਸ਼ਨ ਦੇ ਵਿੱਚ ਮੇਰੇ ਘਰ ਵਾਲਾ ਨਸ਼ੇ ਪੱਤੇ ਕਰਨ ਲੱਗ ਗਿਆ। ਫਿਰ ਅੱਕ ਕੇ ਉਹਨੇ ਉੱਥੋਂ ਵੇਚ ਕੇ ਉਹਨੇ ਕਿਹਾ ਵੀ ਇਹ ਤਾਂ ਲੜਾਈ ਝਗੜਾ ਮੁੱਕਣਾ ਨਹੀਂ, ਆਪਾਂ ਬਾਹਰ ਜਾ ਕੇ ਕਮਾਉਂਦੇ ਆ। ਫਿਰ ਇੱਥੇ ਟਿੱਪਰ ਚਲਾਉਂਦਾ ਸੀ। ਇਹ ਪਿੰਡ ਵਾਲਿਆਂ ਨੇ ਇੰਨਾ ਸਾਥ ਦਿੱਤਾ, ਜਦੋਂ ਉਹ ਮਰਿਆ ਥਾਣੇਦਾਰ ਨੇ ਉਹਨਾਂ ਨੂੰ ਫੋਨ ਵੀ ਕੀਤਾ ਵੀ ਆਪਦੇ ਮੁੰਡੇ ਦਾ ਆ ਕੇ ਤੁਸੀਂ ਮੂੰਹ ਵੇਖ ਲਓ। ਮਾਂ ਕਹਿੰਦੀ, ਚਾਚਾ ਕਹਿੰਦਾ ਨਹੀਂ ਆਉਣਾ। ਮੈਂ ਸਾਰਾ ਕੁਝ ਕੀਤਾ, ਉਹਦਾ ਸੰਸਕਾਰ ਮੈਂ ਕੀਤਾ, ਫੁੱਲ ਮੈਂ ਪਾ ਕੇ ਆਈ, ਅਸੀਂ ਦੋਵਾਂ ਮਾਵਾਂ ਧੀਆਂ ਨੇ ਕੀਤਾ।
ਨਾ ਫਿਰ ਚਾਚੇ ਤੇ ਦਾ ਜੇ ਕਹਦੀ ਮਾਂ ਬਾਪ ਨੇ ਕਿਉਂ ਨਹੀਂ ਆਪਦੇ ਪੁੱਤ ਦੇ ਲਵੇ ਕਿਉਂ ਨਹੀਂ ਆਏ, ਕੀ ਗੱਲ ਸੀ ਪਿੱਛੋਂ? ਕੋਈ ਸੱਚਾਈ ਹੋਰ ਤਾਂ ਨਹੀਂ ਨਿਕਲਦੀ ਗੱਲ ਨੂੰ?
ਨਹੀਂ ਜੀ ਨਹੀਂ, ਕੋਈ ਸੱਚਾਈ ਨਹੀਂ ਹੈਗੀ, ਉਹ ਹੈਗੀ ਵਿੱਚ ਇਹਦੇ ਵਿੱਚ। ਇਹੀ ਗੱਲ ਆ ਵੀ ਬਸ ਉਹ ਸ਼ੁਰੂ ਤੋਂ ਬਾਹਰ ਰਿਹਾ ਸੀ, ਕਦੇ ਮਾਂ ਨੇ ਉਹਨੂੰ ਆਪਦਾ ਮੁੰਡਾ ਸਮਝਿਆ ਹੀ ਨਹੀਂ ਸੀ। ਬਸ ਉਹ ਇਹੀ ਕਹਿੰਦੇ ਵੀ ਮੇਰਾ ਇੱਕ ਹੀ ਪੁੱਤ ਹੈਗਾ ਬਸ। ਤੁਸੀਂ ਪਿੰਡ 'ਚ ਜਾ ਕੇ ਜਿਵੇਂ ਮਰਜ਼ੀ ਪਤਾ ਕਰ ਸਕਦੇ ਹੋ, ਮੇਰਾ ਵੋਟਰ ਕਾਰਡ ਬਣਿਆ ਹੋਇਆ ਆਪਣੇ ਘਰ ਵਾਲੇ ਦੇ ਨਾਲ। ਕਦੇ ਕਹਿ ਦਿੰਦੇ ਇਹ ਐਵੇਂ ਆਈ ਆ, ਕਦੇ ਉਹ ਐਂ ਕਹਿ ਦਿੰਦੇ ਵੀ ਇਸ ਤਰ੍ਹਾਂ ਹੀ ਆਈ ਆ, ਕੁੜੀ ਸਾਡੀ ਨਹੀਂ ਹੈਗੀ, ਫਲਾਨਾ ਨਹੀਂ ਢਿਮਕਣਾ ਨਹੀਂ, ਤਰ੍ਹਾਂ ਤਰ੍ਹਾਂ ਦੀਆਂ ਮੇਰੀ ਸੱਸ ਗੱਲਾਂ ਕਰਦੀ ਵੀ ਸਾਨੂੰ ਇਹਨਾਂ ਨੂੰ ਹਿੱਸਾ ਨਾ ਦੇਣਾ ਪਵੇ, ਬਸ ਇਹ ਹਿੱਸੇ ਦੀ ਗੱਲ ਆ।
ਹੁਣ ਇਹ ਸਾਡਾ ਠੇਕਾ ਆਉਣ ਵਾਲਾ, ਠੇਕੇ ਦੇ ਵਿੱਚ ਅਸੀਂ ਚਾਚੇ ਨੂੰ ਇੱਕ ਵਾਰੀ ਫੋਨ ਕੀਤਾ, ਦੁਬਾਰਾ ਮੈਂ ਲਾਇਆ ਹੀ ਨਹੀਂ। ਉਹ ਇਹੀ ਚਾਹੁੰਦੇ ਵੀ ਹੁਣ ਸਾਨੂੰ ਠੇਕਾ ਵੀ ਨਾ ਦੇਣਾ ਪਵੇ। ਜਦੋਂ ਥਾਣੇਦਾਰ ਨੇ ਫੋਨ ਲਾਇਆ, ਉਦੋਂ ਸਾਫ਼ ਉਹਨਾਂ ਨੂੰ ਕਹਿ ਦਿੱਤਾ ਵੀ ਕੀ ਕਹਿੰਦੇ ਨੇ ਵੀ ਇਹ ਸਾਡਾ ਮੁੰਡਾ ਹੀ ਨਹੀਂ ਸੀ, ਅਸੀਂ ਤਾਂ ਬੇਦਖਲ ਕੀਤਾ ਹੋਇਆ ਸੀਗਾ।
ਨਾ ਬੇਦਖਲ ਤਾਂ ਕੀਤਾ ਹੋਇਆ ਸੀ, ਤੇ ਹੁਣ ਜਿਹੜੀ ਜ਼ਮੀਨ ਹੈ ਉਹ ਜਾਨੀ ਕਿ ਹੁਣ ਆਹ ਨੰਬਰ ਹੈਗਾ ਤੁਹਾਡੇ ਸਹੁਰੇ ਦਾ ਫੋਨ ਨੰਬਰ?
ਹਾਂਜੀ, ਇੱਧਰ ਬਾਬਾ ਜੀ ਨੂੰ ਲਿਖਾਇਆ ਹੋਇਆ ਮੈਂ।
ਲਿਖਿਆ ਤਾਂ?
ਹਾਂਜੀ।
ਚਾਚੇ ਦਾ ਵੀ ਲਿਖਿਆ ਤਾਂ?
ਹਾਂ, ਚਾਚੇ ਦਾ ਨਹੀਂ, ਪਿੰਡ ਦੇ ਸਰਪੰਚ ਦਾ ਲਿਖਾਇਆ ਹੋਇਆ ਹੈਗਾ।
ਸਰਪੰਚ ਕੀ ਕਹਿੰਦਾ, ਨਾਲ ਹੈ ਤੁਹਾਡੇ?
ਸਰਪੰਚ ਵੀ ਤੁਹਾਨੂੰ ਦੱਸਿਆ ਵੀ ਜਿਹੜੀ ਮੇਰੀ ਸੱਸ ਆ ਨਾ, ਉਹ ਬਹੁਤ ਤੇਜ਼ ਆ, ਉਹ ਜਾ ਕੇ ਗਾਲਾਂ ਕੱਢਦੀ ਆ ਲੋਕਾਂ ਦੇ ਘਰਾਂ 'ਚ। ਉਹਨਾਂ ਨੇ ਆਪਣੇ ਪਿੱਛੇ ਲਾਏ ਹੋਏ ਆ ਸਾਰੇ ਪਿੰਡ ਵਾਲੇ। ਪਿੰਡ ਵਾਲੇ ਕਈ ਵਾਰੀ ਫੋਨ ਵੀ ਮੈਨੂੰ ਕਰਦੇ, ਕਹਿੰਦੇ ਤੁਹਾਨੂੰ ਸਾਰਾ ਕੁਝ ਦਵਾਵਾਂਗੇ, ਤੁਸੀਂ ਇੱਕ ਵਾਰੀ ਉੱਤਾ ਚੱਕੋ।
ਤੇ ਅੱਜ ਫਿਰ ਬਾਬਿਆਂ ਲਵੇ ਆਏ ਹੋ?
ਹਾਂਜੀ, ਬਾਬਿਆਂ ਵੱਲ ਵੀ ਆ। ਮੈਨੂੰ ਤਾਂ ਬਹੁਤ ਦਿਨ ਹੋ ਗਏ ਇਹਨਾਂ ਨੂੰ ਫੋਨ ਕਰਦਿਆਂ ਨੂੰ।
ਤੇ ਕਿਉਂ ਮਾਤਾ ਜੀ, ਆਹ ਦੇਖੋ ਬੱਚੀ ਨੂੰ ਦੇਖ ਕੇ ਤਾਂ ਜਮੀ ਮੈਂ ਹੈਰਾਨ ਆ ਕਿ ਦੇਖੋ, ਆ ਦਿਖਾਇਓ ਕੈਮਰਾਮੈਨ ਜੀ, ਬੱਚੀ ਦੇਖੋ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਪਤਾ ਕੀ ਗੱਲ, ਜਦੋਂ ਤੇ ਆਦਮੀ ਜੀਂਦੇ ਹੁੰਦੇ 100% ਤੇ ਸੱਸਾਂ ਤੇ ਇੱਕ ਨਨਾਣਾ ਉਦੋਂ ਨੀ ਪੈਰ ਲੱਗਣ ਦਿੰਦੀਆਂ, ਹਨਾ ਜੀ? ਤੇ ਇਹਦਾ ਤੇ ਚਲੋ ਆਦਮੀ ਗੁਜ਼ਰ ਗਿਆ ਵਾ ਇੱਕ, ਉਹਦੇ ਬਾਰੇ ਚਲੋ ਆਪਾਂ ਛੱਡੋ ਪਰਾਂ, ਹਨਾ, ਕਮ ਸੇ ਕਮ ਉਹ ਬੱਚੀ ਬਾਰੇ ਤਾਂ ਸੋਚ ਸਕਦੇ ਆ। ਜਿਹੜਾ ਬੱਚੀ ਦਾ ਬਣਦਾ ਹੱਕ ਇਹਨੂੰ ਤਾਂ ਦੇ ਸਕਦੇ, ਇਹਦਾ ਤੇ ਹੱਕ ਉੱਥੇ ਬਣਦਾ ਵਾ, ਇਹਦਾ ਹੱਕ ਨਹੀਂ ਕਿਸੇ ਪਾਸੇ ਭੱਜਿਆ ਹੈਗਾ। ਤੇ ਅੱਜ ਜਿਹੜਾ ਵਾ ਇਹਨਾਂ ਨਾਲ ਨਜਾਇਜ਼ ਹੋ ਰਹੀ ਹੈ, ਧੱਕਾ ਹੋ ਰਿਹਾ ਵਾ, ਤੇ ਕੋਈ ਨੀ ਸਾਡੇ ਕੋਲ ਆਏ, ਅਸੀਂ ਇਹਨਾਂ ਨਾਲ ਖੜੇ ਆ, ਸਾਥ ਦੇਵਾਂਗੇ ਇਹਨਾਂ ਦਾ। ਬੱਚੀ ਵੀ ਇੱਕ ਰੋਂਦੀ ਝੱਲੀ ਨਹੀਂ ਜਾਂਦੀ ਪਈ, ਇੰਨਾ ਰੋਂਦੀ ਹੈ ਵੀ ਸਾਡਾ ਜਿਹੜਾ ਹੱਕ ਬਣਦਾ ਉਹ ਦਵਾਓ ਵੀ ਸਾਨੂੰ।
ਇਹ ਕਹਦੀ ਘਰੋਂ ਹੀ ਕੱਢ ਰੱਖੇ ਨੇ?
ਘਰੋਂ ਕੱਢ ਰੱਖੇ ਨੇ, ਘਰੋਂ ਬੇਘਰ ਕਰੇ ਹੋਏ ਆ। ਜਿਹੜੇ ਜ਼ਮੀਨ ਵੀ ਆਉਂਦੀ ਇੱਕ ਕਿੱਲਾ ਕਹਿੰਦੀ ਜ਼ਮੀਨ ਆਉਂਦੀ ਹੈ ਮੇਰੇ ਹਿੱਸੇ ਦੀ, ਜ਼ਮੀਨ ਵੀ ਜਿਹੜੀ ਉਹ ਉਹਦੇ ਨਾ ਕੋਈ ਠੇਕਾ ਦਿੰਦੇ, ਨਾ ਕੋਈ ਪੈਸਾ ਧੇਲਾ ਦਿੰਦੇ, ਕੁਛ ਨਹੀਂ ਦਿੰਦੇ। ਕੁੜੀ ਦੀਆਂ ਜਿਹੜੀਆਂ ਫੀਸਾਂ ਵਾ, ਕੰਮ ਕਰਕੇ ਉਹ ਮਿਹਨਤ ਕਰਕੇ ਜਿਹੜੀਆਂ ਕੁੜੀ ਪੜ੍ਹਾ ਰਹੀ ਆ, ਹੱਕ ਉਹਨਾਂ ਦਾ ਬਣਦਾ ਵਾ।
ਦੇਖ ਸਕਦੇ ਹੋ ਦੋਸਤੋ ਵੀ ਕੀ ਗੱਲਾਂ ਬਾ। ਹੁਣ ਜੇ ਮਾੜਾ ਜਿਹਾ ਫੋਨ ਲਾਏ ਲਈਏ ਉਹਨੂੰ ਚਾਚੇ ਸਹੁਰੇ ਨੂੰ, ਇਹਦੇ ਨੂੰ ਕੀ ਕਹਿੰਦਾ ਵਿੱਚ ਪੱਖਾ ਜੂ ਨਾਲੇ ਪਤਾ ਲੱਗ ਜੂਗਾ ਇਹਦੇ ਦਾਦੇ ਨੂੰ, ਕੁੜੀ ਦੇ ਨੂੰ। ਦੇਖੋ ਵੀ ਪੋਤੀ ਨੂੰ ਛੱਡੀ ਖੜਾ ਹੈਗਾ, ਫਿਰਦੀਆਂ ਨੇ ਦਰ ਦਰ, ਹਾਲਾਤ ਦੇਖ ਲਓ ਕੀ ਬਣੇ ਹੋਏ ਨੇ। ਹੈਂ, ਆ ਦਿਖਾਓ ਜੀ, ਦੇਖੋ।
ਉਹ ਅੱਗੇ ਉਹ ਕਹਿੰਦੇ ਬੇਦਖਲ ਕੀਤਾ ਹੋਇਆ ਸੀ ਮੁੰਡਾ, ਐਦਾਂ ਕਹਿੰਦੇ ਆ।
ਬੇਦਖਲ ਦਾ ਸਬੂਤ ਤਾਂ ਹੋ ਕੋਈ ਪੁਰਾਣਾ ਅਖਬਾਰ ਚ ਜਾਂ ਹੋਰ।
ਬੇਦਖਲ ਕੀਤਾ ਹੋਇਆ, ਫਿਰ ਉਹਦੇ ਮੌਤ ਦੇ ਸਰਟੀਫਿਕੇਟ ਤੇ ਸਾਈਨ ਕਿਉਂ ਹੋਏ ਆ? ਮੌਤ ਦਾ ਸਰਟੀਫਿਕੇਟ ਹੈਗਾ ਜੇ
ਉਹ ਨਹੀਂ, ਆ ਨਹੀਂ, ਆ ਕਾਗਜ਼ ਸਾਨੂੰ ਬੇਦਖਲੀ ਤੋਂ ਬਾਅਦ ਉਹਨਾਂ ਨੇ ਬਣਾ ਕੇ ਦਿੱਤਾ। ਆਹ ਵਾਲਾ ਸਾਰਿਆਂ ਦੇ ਸਾਈਨ, ਪਿੰਡ ਦੇ ਸਰਪੰਚ ਦੇ ਸਾਈਨ ਸਾਰੇ।
ਆਹ ਪੜ੍ਹ ਲਓ ਬਈ, ਤੁਸੀਂ ਬੇਨਤੀ ਕਰਦਾ ਦਿਖਾ ਵੀ ਚੰਗੀ ਤਰ੍ਹਾਂ। ਆਹ ਪੜ੍ਹ ਲਓ ਬਈ, ਆਹ ਫੋਟੋ ਤੁਹਾਡੇ ਪਤੀ ਦੀ ਹੈ?
ਹਾਂਜੀ।
ਆਹ ਦੇਖ ਲਓ ਵੀ, ਪੜ੍ਹ ਕੇ ਦੱਸਿਓ ਇਹ ਵੀ ਗੱਲਬਾਤ। ਤੁਸੀਂ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰੋ ਜਰਾ, ਇਹੋ ਜਿਹੇ ਹਾਲਾਤ ਨੇ ਜਿਹੜੇ ਸਾਡੇ ਬਣੇ ਹੋਏ ਨੇ। ਪੂਰਾ ਦਿਖਾਵਾਂਗੇ ਮਸਲੇ ਦਾ, ਪੂਰਾ ਹੱਲ ਹੈ ਜਿਹੜਾ ਮਸਲੇ ਦਾ ਉਹ ਦਿਖਾਵਾਂਗੇ ਤੁਹਾਨੂੰ। ਇਹਨਾਂ ਦੇ ਪਿੰਡ ਵੀ ਜਾਵਾਂਗੇ ਜਦੋਂ, ਉਦੋਂ ਵੀ ਤੁਹਾਨੂੰ ਦਿਖਾਵਾਂਗੇ ਵੀ ਮਸਲਾ ਹੱਲ ਕਿਵੇਂ ਹੋਇਆ ਹੈ। ਇਹਨਾਂ ਦਾ ਜਿਹੜਾ ਹੱਕ ਹੈ ਬੱਚੀ ਦਾ, ਦੇਖ ਸਕਦੇ ਹੋ ਵੀ ਇਹਦਾ ਹੱਲ ਹੈ, ਹੱਕ ਹੈ ਜਿਹੜਾ ਕਿਵੇਂ ਦਵਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਪੂਰੀ ਰਿਪੋਰਟ। ਇਸੇ ਤਰ੍ਹਾਂ ਜੁੜੇ ਰਹੋ ਖੋਜ ਖਬਰ ਦੇ ਨਾਲ, ਇਸੇ ਤਰ੍ਹਾਂ ਜਿਹੜੇ ਮਸਲੇ ਨੇ ਹੱਲ ਹੁੰਦੇ ਰਹਿਣ।
ਆ ਵੀ 1000 ਰੁਪਏ ਦਾ ਕਰਤਾ ਹੁਣ ਤੇ।
ਕਿਵੇਂ?
ਆਰਡਰ ਸਾਹਮਣੇ ਨਹੀਂ ਆਇਆ, ਚਲੋ ਮੈਂ ਰੱਖ ਕੇ ਦਵਾਂ ਵਿਚਾਰ। ਕਹਿੰਦੀ ਅਸੀਂ ਆਹ ਬਣਵਾਉਣ ਗਏ ਸੀ ਅਸੀਂ।
Affidavit 100-150 ਰੁਪਇਆ ਲੱਗਦਾ।
100-150। ਕਹਿੰਦੀ ਉਹਨਾਂ ਨੇ ਪਤਾ ਕੀ ਕਿਹਾ ਵਾ, ਕਹਿੰਦੇ ਨਾ 1000 ਰੁਪਇਆ ਲੱਗੂਗਾ ਬਣਾਉਣ ਤੇ। ਤੇ ਜਦੋਂ ਕਹਿੰਦੀ ਅਸੀਂ ਬਾਬਾ ਜੀ ਤੁਹਾਡਾ ਨਾਂ ਲਿਆ ਵੀ ਹਾਂ ਵੀ ਆਹ ਤੁਹਾਡੀ ਫੋਟੋ ਦਿਖਾਈ, ਉਸ ਤੋਂ ਬਾਅਦ ਕਹਿੰਦੇ ਕੋਈ ਗੱਲ ਨਹੀਂ ਬਣਾ ਦਿੰਦੇ, 100 ਰੁਪਇਆ ਦੇ ਕੇ ਫਿਰ ਬਣਿਆ। ਨਹੀਂ ਤੇ ਉਦਾਂ ਸਪੈਂਦੜੀ 1000 ਰੁਪਇਆ ਮੰਗਿਆ। ਹੁਣ ਇਹਦੀ ਵੀ ਫੀਸ ਵਧਾ ਦਿੱਤੀ ਆ। ਹੁਣ ਚੈਨਲ ਰਾਹੀਂ ਕਹੂੰਗੀ ਵੀ ਜਿਹੜਾ ਐਫੀਡੇਵਿਟ ਬਣਦਾ ਨਾ ਤੇ ਇੰਨੇ ਪੈਸੇ ਨੀ ਲੱਗਦੇ, ਰੁਪਈਏ 50 ਲੱਗਦੇ ਇਹਦਾ।
100 ਲਾ ਲਓ।
100 ਲਾ ਲਓ, ਚਲੋ 100 ਬਣ ਗਿਆ ਹਨਾ, ਇਕੱਠਾ 1000 ਰੁਪਇਆ ਕਰ ਦਿੱਤਾ ਵਾ। ਤੇ ਆਣ ਕੇ ਫਸ ਗਿਆ ਫਸ ਗਿਆ, ਫੀਸ ਵਧਾ
ਜਿਹੜਾ ਫਸ ਗਿਆ ਫਸ ਗਿਆ। ਤੇ ਫੋਨ ਲਾ ਕੇ ਦੋਸਤੋ ਆ ਬੱਚੀ ਦੇ ਬਾਬੇ ਨੂੰ ਫੋਨ ਲਾ ਕੇ ਪੁੱਛਦੇ ਆ ਵੀ ਕਾਰਨ ਕੀ ਗੱਲਬਾਤ ਹੈ ਪੂਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹੰਗ ਸਿੰਘ ਫੌਜਾਂ ਬੋਲਦੇ ਜੀ, ਤਰਨਾ ਦਲ ਅਰਬਾ ਖਰਬਾ, ਜਥੇਦਾਰਨੀ ਮਨਪ੍ਰੀਤ ਕੌਰ, ਜਿਹੜੇ ਧੀਆਂ ਦੇ ਘਰ ਵਸਾਉਂਦੇ ਆ। ਤੁਹਾਡੀ ਸ਼ਿਕਾਇਤ ਆਈ ਸੀ ਇੱਕ।
ਹਾਂਜੀ ਜੀ।
ਕੀ ਨਾਂ ਤੇਰਾ?
ਬਲਵਿੰਦਰ।
ਬਲਵਿੰਦਰ ਕੌਰ ਵੱਲੋਂ ਸ਼ਿਕਾਇਤ ਆਈ ਸੀ ਵੀ ਮੇਰਾ ਜਿਹੜਾ ਹੱਕ ਬਣਦਾ ਵਾ, ਵੀ ਮੇਰੀ ਬੱਚੀ ਦਾ ਜਿਹੜਾ ਹੱਕ ਬਣਦਾ ਉਹ ਦਿੱਤਾ ਨਹੀਂ ਜਾਂਦਾ ਪਿਆ ਵੀ ਜਿਹੜਾ ਚਾਚਾ
ਜਿਹੜਾ ਤੁਹਾਡੇ ਭਤੀਜੇ ਦੀ ਡੈਥ ਹੋ ਗਈ ਸੀ।
ਅੱਛਾ ਅੱਛਾ।
ਵੀ ਚਾਚਾ ਜਿਹੜਾ ਪੁੱਠਾ ਬੋਲਦਾ ਹੈ।
ਬਾਬਾ ਉਹ ਕਰਦੇ
ਹਾਂਜੀ।
ਅੱਛਾ, ਉਹਨਾਂ ਕੋਲ ਰਿਕਾਰਡ ਹੈਗਾ ਚਾਚੇ ਜੀ?
ਸਾਰਾ ਕੁਝ ਉਹ ਹੈਗਾ, ਬਾਕੀ ਉਹਨਾਂ ਕੋਲ ਉਹ ਹੈਗਾ ਵਾ। ਤੁਸੀਂ ਦੱਸੋ ਵੀ ਤੁਸੀਂ ਪੱਖ ਕੀ ਰੱਖਣਾ ਚਾਹੁੰਦੇ ਆ, ਵੀ ਇਹਨਾਂ ਦਾ ਹੱਕ ਬਣਦਾ ਕਿ ਨਹੀਂ ਬਣਦਾ?
ਬੱਚੀ ਨੂੰ ਨਾਲ ਲਈ ਫਿਰਦੀ ਆ ਇਹ।
ਹਾਂਜੀ।
ਬੱਚੀ ਨੂੰ ਨਾਲ ਲਈ ਫਿਰਦੀ ਆ, ਕਹਿੰਦੀ ਵੀ ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਵੀ ਉਹਦਾ ਹਿੱਸਾ ਬਣਦਾ ਜਿਹੜਾ ਉਹ ਦੇ ਨਹੀਂ ਰਹੇ।
ਵੀਰ ਜੀ, ਚਲੋ ਤੁਸੀਂ ਆਓ, ਫਿਰ ਗੱਲ ਹੋਊਗੀ।
ਹਾਂਜੀ।
ਫਿਰ ਗੱਲ ਕਰਦੇ ਨਾ, ਤੁਸੀਂ ਆਇਓ, ਪਤਾ ਲੱਗੂਗੀ ਤੁਹਾਨੂੰ ਪਿੰਡ ਚੋਂ।
ਤੁਸੀਂ ਦੱਸੋ ਕਦੋਂ ਟਾਈਮ ਦਿੰਦੇ ਆ, ਕਦੋਂ ਮਿਲੋਗੇ ਸਾਨੂੰ?
ਹਾਂ, ਚਲੋ ਤੁਹਾਨੂੰ ਉਹਦੇ ਦੱਸ ਦਿੰਦੇ ਟਾਈਮ ਜੀ।
ਅੱਛਾ ਠੀਕ ਹੈ। ਉਹਦਾ ਹੱਕ ਤੇ ਇਹਦਾ ਬਣਦਾ, ਹਿੱਸਾ ਤੇ ਬਣਦਾ ਨਾ ਇਹਦਾ ਬੱਚੀ ਦਾ?
ਹਾਂਜੀ।
ਬੱਚੀ ਦਾ ਹੱਕ ਤੇ ਬਣਦਾ, ਹਿੱਸਾ ਤੇ ਬਣਦਾ ਨਾ, ਤੁਸੀਂ ਮੰਨਦੇ ਇਸ ਗੱਲ ਨੂੰ ਕਿ ਨਹੀਂ?
ਹੈਲੋ।
ਮੈਂ ਕਿਹਾ ਇਹਦਾ ਹੱਕ ਤੇ ਬਣਦਾ, ਹਿੱਸਾ ਤੇ ਬਣਦਾ ਇਹਦਾ ਬੱਚੀ ਦਾ।
ਆਵਾਜ਼ ਕੱਟ ਕੱਟ ਕੇ ਆ ਰਹੀ ਜੀ ਤੁਹਾਡੀ।
ਜੋ ਬੱਚੀ ਆਈ ਹੈਗੀ ਆਹ ਛੋਟੀ ਜੀ, ਇਹਦੇ ਦਾਦਾ ਦਾਦੀ ਜਾਂ ਚਾਚੇ ਨੂੰ ਫੋਨ ਲਾਇਆਗਾ ਆਪਣਾ ਵੀ ਕੀ ਗੱਲਬਾਤ ਹੈ, ਕਿਉਂ ਨਹੀਂ
ਚੱਕਣ ਨਹੀਂ ਡਿਆ। ਹੈਲੋ, ਹਾਂਜੀ ਵਾਹਿਗੁਰੂ ਜੀ, ਮੈਂ ਪਹਿਲਾਂ ਗੱਲ ਕਰਕੇ ਹਟੀ ਸੀ, ਫੋਨ ਕੱਟਿਆ ਗਿਆ। ਹੁਣ ਆਵਾਜ਼ ਆਉਂਦੀ ਆ?
ਹਾਂਜੀ ਹਾਂਜੀ ਹਾਂਜੀ, ਆਉਂਦੀ ਜੀ ਹੁਣ।
ਮੈਂ ਤੁਸੀਂ ਮੰਨਦੇ ਆ ਨਾ ਵੀ ਇਸ ਬੱਚੀ ਦਾ ਹਿੱਸਾ ਬਣਦਾ ਵਾ, ਇੱਕ ਕਿੱਲਾ ਜ਼ਮੀਨ ਦਾ ਆਉਂਦਾ ਵਾ, ਜ਼ਮੀਨ ਕਿੰਨੀ ਆ?
ਦੇਖੋ ਜੀ, ਇਹ ਬੇਦਖਲ ਕੀਤੇ ਹੋਏ ਆ, 8-7 ਸਾਲ ਹੋ ਗਏ ਆ ਘਰੋਂ ਨਿਕਲਿਆ ਨੂੰ ਇਹਨਾਂ ਨੂੰ।
ਅੱਛਾ, ਘਰੋਂ ਕੱਢਿਆ ਗਿਆ ਵਾ, ਨਿਕਲੇ ਨਹੀਂ ਆ?
ਨਹੀਂ ਜੀ, ਨਹੀਂ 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 ਨਹੀਂ, ਇਹ ਤਾਂ ਘਰੋਂ, ਇਹਦਾ 26 ਦਾ ਕੇਸ ਆ ਵੀਰ ਮੇਰੇ ਤੇ ਸੱਟਾਂ ਮਾਰੀਆਂ ਇਹਨਾਂ ਨੇ।
ਕਿਹਨਾਂ ਨੇ ਮਾਰੀਆਂ? ਇਹਨਾਂ ਨੇ, ਮਾਵਾਂ ਧੀਆਂ ਨੇ?
ਉਹ ਚ ਪੀਓ ਆ ਜੀ ਉਹ ਦੋਨੇ ਜੀ।
ਨਹੀਂ, ਮਾਵਾਂ ਧੀਆਂ ਨੇ ਸੱਟਾਂ ਮਾਰੀਆਂ ਵਾ?
ਸੰਗਲ ਪਾ ਕੇ ਘਰ ਕਿਹਨੇ?
ਨਹੀਂ ਜੀ, ਨਹੀਂ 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 ਨਹੀਂ, ਨਹੀਂ।
ਹਾਂ।
ਬਲਵਿੰਦਰ ਸਿੰਘ ਤੇ ਬਲਵਿੰਦਰ ਕੌਰ ਦੀ ਦੋਨਾਂ ਦੇ, ਲੜਕੀ ਇਹ ਕੋਈ ਨਹੀਂ।
ਅੱਛਾ।
ਬਾਕੀ ਹਾਂਜੀ ਹਾਂਜੀ, ਇਹਨਾਂ ਦਾ ਇਹ ਬੇਦਖਲ ਹੋਇਆ ਹੋਇਆ ਕਿੰਨਾ ਚਿਰ ਤੋਂ, ਤੁਹਾਡੇ ਤੁਸੀਂ ਵੇਖ ਲਓਗੇ। ਬਾਕੀ ਇਹਦਾ ਆਪਣਾ ਇਹਨਾਂ ਦੇ ਉੱਤੇ ਪਰਚਾ 26 ਦਾ।
ਨਾ ਚਲੋ ਬੇਦਖਲ ਪਿਤਾ ਹੋਇਆ ਹੋਊਗਾ ਜੀ, ਪੋਤੀ ਦਾ ਕੀ ਕਸੂਰ ਹੈ?
ਪੋਤੀ ਆਪਣੀ ਹੋਈ ਨਹੀਂ ਜੀ, ਇਹ ਲਈ ਹੋਈ ਹੈ ਇਹਨਾਂ ਨੇ।
ਬੱਚਾ ਹੈ ਨਹੀਂ, ਤੁਸੀਂ ਮੰਨਦੇ ਵੀ ਉਹਦਾ ਬੱਚਾ ਨਹੀਂ ਹੈਗਾ ਵੀ ਇਹ?
ਨਹੀਂ, ਹਾਂਜੀ, DNA test ਕਰਾ ਦਿਓ।
ਨਹੀਂ, DNA test ਤਾਂ ਕਰਾਈਏ ਨਾ ਜਦੋਂ ਜੀਂਦਾ ਜੀ ਉਦੋਂ ਤੇ ਤੁਸੀਂ ਕਹਿੰਦੇ ਸੀ ਉਹਦਾ ਵਾ, ਹੁਣ ਉਹ ਮਰ ਗਿਆ, ਹੁਣ ਮਰੇ ਤੋਂ ਬਾਅਦ ਇੱਕ ਚਾਚਾ ਹੋ ਕੇ ਇਹ ਗੱਲ ਕਹਿ ਰਿਹਾ, ਕੱਲ ਨੂੰ ਤੂੰ ਵੀ ਧੀ ਵਿਆਹਣੀ ਆ, ਕੱਲ ਨੂੰ ਤੇਰੀ ਧੀ ਦਾ ਜੇ ਆਦਮੀ ਇਸ ਤਰ੍ਹਾਂ ਹੋਦਾ, ਤੇਰੀ ਧੀ ਦੇ ਬੱਚੇ ਨੂੰ ਕੋਈ ਇਸ ਤਰ੍ਹਾਂ ਆਖੇ, ਕੀ ਬੀਤੂ ਤੇਰੇ ਮਨ ਤੇ ਉੱਤੇ, ਦੱਸ ਪਹਿਲਾਂ ਮੈਨੂੰ।
ਦੇਖੋ ਜੀ, ਤੁਸੀਂ ਮੈਂ ਜਿਹੜਾ ਇਹ ਨਾ
ਨਹੀਂ, ਇੱਕ ਆਦਮੀ ਮਰੇ ਤੋਂ ਬਾਅਦ ਆਪਾਂ ਕਹਿ ਰਹੇ ਆ ਕਿ ਬੱਚੀ ਸਾਡੀ ਨਹੀਂ ਹੈਗੀ, ਇਹਦੀ ਬੱਚੀ ਨਹੀਂ ਹੈਗੀ ਵੀ ਦੱਸੋ।
ਇਹ ਇੱਕ ਮਿੰਟ ਜੀ, ਇਹ ਤੁਸੀਂ ਨਾ ਇਹਨਾਂ ਨੂੰ ਕਿਸੇ ਗੁਰਦੁਆਰੇ ਜਾ ਕੇ ਪੁੱਛ ਲਓ ਤੁਹਾਡੀ ਬੱਚੀ ਹੈ।
ਹਾਂ।
ਗੁਰਦੁਆਰੇ ਹੀ ਖੜੇ ਆ ਜੀ। ਹਾਂ, ਦੱਸੋ ਵੀ ਤੁਹਾਡੀ ਬੱਚੀ ਹੈ ਇਹ?
ਹਾਂ, ਮੇਰੀ ਬੱਚੀ।
ਨੇਮ ਕਰਦੇ ਹੋ? ਇੱਕ ਮਿੰਟ, ਇੱਕ ਮਿੰਟ ਹੀ ਰੱਖਿਓ ਤੁਸੀਂ।
ਅਸੀਂ ਗੁਰਦੁਆਰੇ ਖੜੇ ਆ।
ਇਹਨਾਂ ਦੇ ਲਵੀ ਨੇਮ ਕਰਦੇ ਹੋ ਭਾਈ ਤੁਸੀਂ?
ਹਾਂਜੀ, ਮੇਰੀ ਬੱਚੀ ਹੈ, ਮੇਰੀ ਬੱਚੀ।
ਨਾ, ਤੁਹਾਡੇ ਪਤੀ ਦੀ ਹੈ?
ਹਾਂ, ਮੇਰੇ ਪਤੀ ਦੀ ਹੈ।
ਨੇਮ ਕਰਦੇ ਹੋ?
ਹਾਂਜੀ। ਜਦੋਂ 3 ਦਿਨ ਪਹਿਲਾਂ ਇਹਨਾਂ ਕੋਲ ਰਹਿ ਕੇ ਆਈ ਆ, ਉਦੋਂ ਕਿਉਂ ਨਹੀਂ ਕਿਹਾ ਵੀ ਇਹ ਸਾਡੀ ਬੱਚੀ ਨਹੀਂ, ਅਸੀਂ ਨਹੀਂ ਵੜਨ ਇਹ ਰਹਿ ਕੇ ਆਈ ਜਦੋਂ ਇਹਦੇ ਪਾਪਾ ਨੇ ਕੁਝ ਖਾਧਾ ਸੀ, ਉਹ ਤੋਂ ਪਹਿਲਾਂ 3 ਦਿਨ।
3 ਦਿਨ ਪਹਿਲਾਂ ਕਦੋਂ ਰਹਿ ਕੇ ਆਈ ਹੈ?
ਇਹ ਪੁੱਛ ਲਓ, ਕੁੜੀ ਮੂੰਹ ਤੇ ਆ, ਮੈਂ ਨਹੀਂ ਕੁਝ ਵੀ ਕਹਿਣਾ, ਕੁੜੀ ਕਹੂਗੀ ਅੱਗੋਂ।
ਹਾਂ ਪੁੱਤ,
ਰਹਿ ਕੇ ਆਈ ਹੈ ਤੂੰ ਆਪਣੇ ਦਾਦਾ ਦਾਦੀ ਕੋਲੇ?
3 ਦਿਨ ਮੈਂ ਆਪਣੇ ਦਾਦਾ ਦਾਦੀ ਦੇ ਘਰੇ ਰਹੀ ਸੀ, ਮੇਰਾ ਪਾਪਾ ਵੀ ਮੇਰੇ ਨਾਲ ਸੀ। ਉਦੋਂ ਮੈਂ ਤੀਜੇ ਦਿਨ ਮੇਰੇ ਪਾਪਾ ਨੇ ਜਦ ਇਹਨਾਂ ਤੋਂ ਮੇਰੀ ਦਾਦੀ ਤੋਂ ਪੁੱਛਿਆ ਵੀ ਮੈਨੂੰ ਮੇਰੇ ਪੈਲੀ ਮੇਰਾ ਹੱਕ ਦਿਓ, ਮੇਰੀ ਦਾਦੀ ਕਹਿੰਦੀ ਵੀ ਮੇਰੇ ਵਿਆਹ ਵਾਸਤੇ ਰੱਖਿਆ। ਮੇਰੇ ਪਾਪਾ ਕਹਿੰਦੇ ਕੋਈ ਗੱਲ ਨਹੀਂ, ਉਹ ਮੈਂ ਕਰੂੰਗਾ, ਮੈਂ ਖੁਦ ਕਰੂੰਗਾ। ਲੇਕਿਨ ਮੇਰੀ ਦਾਦੀ ਨੇ ਕਹਿਤਾ ਮੇਰਾ ਚਿੱਟਾ ਜਵਾਬ ਆ, ਤੂੰ ਮੇਰੇ ਘਰ ਦੀ ਦਹਿਲੀਜ਼ ਤੋਂ ਬਾਹਰ ਹੋ ਜਾ।
ਇਸੇ ਚਾਚੇ ਨੂੰ ਕਹਿ ਕੇ ਆਈ ਵੀ ਮੈਂ ਕੁਝ ਖਾ ਕੇ ਮਰ ਜਾਣਾ। ਇਸ ਚਾਚੇ ਨੇ ਜਮਾ ਨਹੀਂ ਉਸ ਬੰਦੇ ਨੂੰ ਰੋਕਿਆ, ਜਮਾ ਹੀ ਬਿਲਕੁਲ ਵੀ ਨਹੀਂ ਰੋਕਿਆ ਵੀ ਤੂੰ ਕਿਉਂ ਇਹ ਕਦਮ ਚੱਕਣਾ, ਤੂੰ ਸਾਡਾ ਬੱਚਾ ਆ।
ਪਿੰਡ ਆ ਜਾਓ, ਪਿੰਡ ਆ ਕੇ।
ਹੁਣ ਇਹਨਾਂ ਦੇ ਕੋਲ ਪੈਲੀ ਆ ਸਾਡੀ, ਹੁਣ ਇਹ ਠੇਕਾ ਦੇਣ ਤੋਂ ਮੁੱਕਰਦੇ ਹੈਗੇ।
ਇੱਕ ਮਿੰਟ।
ਇੱਕ ਮਿੰਟ।
ਵਾਹਿਗੁਰੂ ਜੇ ਤੁਸੀਂ ਇੱਕ ਜ਼ਮੀਨ ਪਿੱਛੇ ਤੁਸੀਂ ਕਿਉਂ ਇੱਕ ਉਹਨੂੰ ਕੁੜੀ ਨੂੰ ਵੀ ਰਵਾ ਰਹੇ, ਕੁੜੀ ਤੇ ਵੀ ਗਲਤ ਜਿਹੜੇ ਐਲੀਗੇਸ਼ਨ ਲਾ ਰਹੇ ਵੀ ਕੁੜੀ ਉਹਦੀ ਨਹੀਂ ਹੈਗੀ।
ਮੈਂ ਭੈਣ, ਸੌਰੀ, ਮੈਂ ਤੁਹਾਨੂੰ ਕਹਿੰਦਾ ਤੁਸੀਂ ਨਾ ਸਾਥੋਂ ਬਿਨਾਂ ਪਿੰਡ ਜਾ ਕੇ ਪੁੱਛ ਲਓ, ਇਹਦੇ ਬੱਚੀ ਹੈ, ਇਹਦੇ ਪਹਿਲਾਂ ਚਾਰ ਬੱਚੇ ਸੀ ਜਿੱਥੋਂ ਇਹ ਆਈ ਹੈ।
ਕਦੋਂ ਟਾਈਮ ਦੋਗੇ, ਕਦੋਂ ਮਿਲੋਗੇ ਦੱਸੋ, ਕਦੋਂ ਟਾਈਮ ਦੋਗੇ, ਕਿੱਦਣ ਆਈਏ ਤੁਹਾਡੇ ਕੋਲ?
ਹਾਂਜੀ, ਠੀਕ ਹੈ, ਤੁਹਾਨੂੰ ਮੈਂ ਤੁਹਾਡਾ ਨੰਬਰ ਨੋਟ ਕਰ ਫੀਡ ਕਰ ਲਿਆ ਤੇ ਤੁਹਾਨੂੰ ਜਿੱਦੇ ਘਰੇ ਹੋਏ ਤੇ ਤੁਹਾਨੂੰ ਫੋਨ ਲਾ ਦਿਆਂਗੇ, ਠੀਕ ਹੈ?
ਤੁਸੀਂ ਇਸ ਤਰ੍ਹਾਂ ਕਰੋ, 27 ਤਰੀਕ ਨੂੰ ਸਾਡੇ ਕੋਲ ਆ ਜਾਓ, ਇਕੱਠ ਰੱਖਿਆ ਨਵੀਂ ਸੰਗਤ ਦਾ ਇੱਥੇ ਜ਼ਿਲ੍ਹਾ ਸੰਗਰੂਰ ਮੂਣਕ ਆ ਜਿਓ ਜੀ।
ਹਾਂਜੀ।
ਜ਼ਿਲ੍ਹਾ ਸੰਗਰੂਰ ਮੂਣਕ ਆ ਕੇ ਸਾਡੇ ਪੜਾਅ ਤੇ ਗੁਰੂ ਘਰ ਦੇ ਵਿੱਚ ਗੱਲ ਕਰ ਜਿਓ, ਸਾਡੇ ਕੋਲ ਉੱਥੇ ਆਏ ਹੋਏ ਦਲ ਪੰਥ 'ਚ।
ਕਿੱਥੇ ਜੀ?
ਜ਼ਿਲ੍ਹਾ ਸੰਗਰੂਰ ਮੂਣਕ।
ਹਾਂਜੀ।
27 ਤਰੀਕ ਦਾ ਟਾਈਮ ਰੱਖਿਆ ਨਵੀਂ ਸੰਗਤ ਦਾ, ਉੱਥੇ ਮਿਲ ਜਿਓ ਆਣ ਕੇ 27 ਤਰੀਕ ਨੂੰ, ਪਰਸੋਂ ਨੂੰ।
ਚਲੋ, ਚਲੋ, ਕਰਦੇ ਆ ਜੇ ਮਤਲਬ ਸਾਨੂੰ ਵੀ 27 ਤਰੀਕ ਨੂੰ ਅਸੀਂ ਕਿਸੇ ਪ੍ਰੋਗਰਾਮ ਤੇ ਜਾਣਾ ਸੀ। 29 ਤੱਕ, 27 ਤੇ 28, 29 ਜੀ।
ਚਲ ਟਾਈਮ ਦੇ ਦਿਓ ਸਾਨੂੰ ਹੱਥੋਂ ਤੜਕੇ।
ਚਲੋ ਕੋਈ ਗੱਲ ਨਹੀਂ, ਟਾਈਮ ਦੇ ਦਿਓ ਸਾਨੂੰ, ਠੀਕ ਹੈ ਜੀ।
ਪਹਿਲਾਂ ਇਹਦੇ ਕੋਲ ਪੈਲੀ ਹੈ, ਇਹਦੇ ਚਾਚੇ ਦਾ ਤਾਂ ਬੋਲਣ ਦਾ ਮਤਲਬ ਹੀ ਨਹੀਂ ਹੈਗਾ।
ਠੀਕ ਹੈ।
ਠੀਕ ਹੈ ਭੈਣ।
ਪਤਾ ਕੀ ਗੱਲ ਵਾਹਿਗੁਰੂ, ਇੱਕ ਗੱਲ ਤੁਹਾਨੂੰ ਕਹਿ ਦਾਂ, ਇੱਕ ਤੁਸੀਂ ਚਾਚਾ ਲੱਗਦੇ ਆ ਨਾ, ਤੁਹਾਡਾ ਫਰਜ਼ ਨਹੀਂ ਬਣਦਾ ਹੱਕ ਦੇ ਵਿੱਚ ਬੋਲਣ ਦਾ, ਹਨਾ?
ਨਹੀਂ, ਨਹੀਂ ਭੈਣ, ਮੈਂ ਕੀ ਕਹਿੰਦੇ, ਅਸੀਂ ਇਹਦਾ ਸਤਿਕਾਰ ਕਰਦੇ ਆ ਜਿਵੇਂ ਸੀ। ਇਹਨਾਂ ਸਾਹ ਵੀ ਦਿੱਤਾ, ਘਰ ਬਾਰ ਦਿੱਤਾ, ਜੋ ਕੁਝ ਸਾਰਾ ਕੁਝ ਵੇਚ ਗਏ। ਉਸ ਤੋਂ ਬਾਅਦ ਇਹਨਾਂ ਨੇ ਸੱਟਾ ਮਾਰਿਆ ਵੀਰ ਦੇ।
ਪਤਾ ਹੁਣ ਤੁਸੀਂ ਸੱਟਾ ਮਾਰਨ ਕਰਕੇ ਕਿ ਤੁਸੀਂ ਧੀ ਨੂੰ ਕਹਿ ਰਹੇ ਆ ਵੀ ਧੀ ਸਾਡੀ ਨਹੀਂ ਹੈਗੀ ਹੈ ਨਾ, ਚਾਚਾ ਹੋਣ ਦੇ ਨਾਤੇ ਤੁਹਾਡਾ ਲਫ਼ਜ਼ ਕਹਿਣ ਦਾ ਫਰਜ਼ ਨਹੀਂ ਬਣਦਾ ਵੀ ਧੀ ਸਾਡੀ ਨਹੀਂ ਹੈਗੀ।
ਤੁਹਾਨੂੰ ਜਿੰਨਾ ਤੋਂ, ਮੇਰੀ ਗੱਲ ਸੁਣੋ, ਜਿੰਨਾ ਤੋਂ ਲਈ ਹੈ ਇਹਨਾਂ ਨੇ, ਉਹਨਾਂ ਘਰੇ ਲੈ ਚੱਲਾਂਗੇ। ਜਿੱਥੋਂ ਆਈ ਹੈ ਇਹ ਪਤਾ ਲੱਗੂ। ਤੁਸੀਂ ਸਾਡੇ ਕੋਲ ਪੁੱਛਣ ਦੀ ਲੋੜ ਨਹੀਂ, ਪਿੰਡ ਤੋਂ ਪੁੱਛ ਲਓਗੇ ਆਪਣੇ ਤੋਂ।
ਬਸ ਠੀਕ ਆ।
ਚਲੋ ਕੋਈ ਨੀ, ਤੁਸੀਂ ਨਾਲ ਲਾਇਓ, ਸਬੂਤ ਲਾਇਓ ਜਿੰਨਾ ਕੋ ਕੁੜੀ ਲਈ ਇਹਨਾਂ ਨੇ। ਠੀਕ ਆ ਜੀ।
ਓਕੇ ਜੀ, ਓਕੇ।
ਚੰਗਾ ਚੰਗਾ।
ਠੀਕ ਹੈ ਜੀ ਬਾਈ, ਠੀਕ ਹੈ, ਠੀਕ ਹੈ।